ਹੈਲੋ ਸਟੂਡੈਂਟਸ, ਆਓ ਅੱਜ ਆਪਾਂ ਕਰਦੇ ਹਾਂ ਦਸਵੀਂ ਦੀ ਪ੍ਰੈਕਟਿਸ SHEET ਦੋ ਹੱਲ। ਇਸ ਦੇ ਵਿੱਚ ਵੀ ਕੁੱਲ ਪੰਦਰਾਂ ਐਮਸੀਕਿਊ ਨੇ, ਜਿਹੜੇ ਕਿ ਤੁਹਾਡੇ ਪੇਪਰਾਂ ਲਈ ਬਹੁਤ ਹੀ ਮਹੱਤਵਪੂਰਨ ਨੇ। ਆਓ ਸਟਾਰਟ ਕਰਦੇ ਹਾਂ। ਆਪਣੇ ਕੋਲ ਪਹਿਲਾ ਪ੍ਰਸ਼ਨ ਹੈ, ਕਿਸ ਕਿਸਮ ਦੀ ਪ੍ਰਤੀਕਿਰਿਆ ਵਿੱਚ ਦੋ ਜਾਂ ਦੋ ਤੋਂ ਵੱਧ ਪਦਾਰਥ ਮਿਲ ਕੇ ਇੱਕ ਉਤਪਾਦ ਬਣਾਉਂਦੇ ਨੇ? ਜਿਹੜੀ ਇਹ ਵਾਲੀ ਕਿਰਿਆ ਹੁੰਦੀ ਹੈ, ਇਹਨੂੰ ਕਹਿੰਦੇ ਨੇ ਸੰਯੋਜਨ ਕਿਰਿਆ, ਤੇ ਆਪਣਾ ਆਨਸਰ ਕੀ ਆ ਜਾਏਗਾ? ਤੀਸਰਾ ਸਹੀ। ਦੂਸਰਾ ਪ੍ਰਸ਼ਨ, ਕਿਸ ਕਿਸਮ ਦੀ ਪ੍ਰਤੀਕਿਰਿਆ ਵਿੱਚ ਪਦਾਰਥਾਂ ਦਾ ਆਕਸੀਕਰਨ ਅਤੇ ਲਘੂਕਰਨ ਸ਼ਾਮਲ ਹੁੰਦਾ ਹੈ? ਜਿਨ੍ਹਾਂ ਕਿਰਿਆਵਾਂ ਵਿੱਚ ਆਕਸੀਕਰਨ ਵੀ ਹੋਵੇ, ਲਘੂਕਰਨ ਵੀ ਹੋਵੇ, ਉਹਨਾਂ ਨੂੰ ਕਿਹਾ ਜਾਂਦਾ ਹੈ ਰਿਡੌਕਸ ਕਿਰਿਆਵਾਂ, ਤੇ ਆਪਣਾ ਆਨਸਰ ਆ ਜਾਏਗਾ ਚੌਥਾ ਸਹੀ। ਤੀਸਰਾ ਪ੍ਰਸ਼ਨ, ਹੇਠਾਂ ਦਿੱਤੇ ਵਿੱਚੋਂ ਕਿਹੜਾ ਇੱਕ ਅਪਘਟਨ ਪ੍ਰਤੀਕਿਰਿਆ ਦੀ ਵਿਸ਼ੇਸ਼ਤਾ ਨਹੀਂ ਹੈ? ਬੇਟੇ, ਇਸ ਵਿੱਚ ਆ ਨਹੀਂ ਦਾ ਖਾਸ ਧਿਆਨ ਰੱਖਣਾ ਹੈ। ਆਪਾਂ ਇੱਥੇ ਗਲਤ ਉੱਤਰ ਲੱਭਣਾ ਹੈ। ਆਪਾਂ ਪੜ੍ਹ ਰਹੇ ਹਾਂ ਅਪਘਟਨ ਪ੍ਰਤੀਕਿਰਿਆ ਦੀ ਵਿਸ਼ੇਸ਼ਤਾ ਨਹੀਂ ਹੈ। ਇਹ ਦੋ ਜਾਂ ਦੋ ਤੋਂ ਵੱਧ ਉਤਪਾਦ ਪੈਦਾ ਕਰਦਾ ਹੈ, ਇਹ ਤਾਂ ਵਿਸ਼ੇਸ਼ਤਾ ਹੁੰਦੀ ਹੈ। ਇਸ ਨੂੰ ਆਮ ਤੌਰ ਤੇ ਊਰਜਾ ਦੀ ਲੋੜ ਹੁੰਦੀ ਹੈ, ਅਪਘਟਨ ਕਿਰਿਆ ਨੂੰ ਊਰਜਾ ਦੀ ਲੋੜ ਵੀ ਹੁੰਦੀ ਹੈ। ਇਸ ਵਿੱਚ ਰਸਾਇਣਿਕ ਬੰਧਨਾਂ ਦਾ ਨੂੰ ਤੋੜਨਾ ਸ਼ਾਮਲ ਹੁੰਦਾ ਹੈ। ਜਿਹੜੀ ਵੀ ਕੋਈ ਕਿਰਿਆ ਹੈ, ਉਹਦੇ 'ਚ ਰਸਾਇਣਿਕ ਬੰਧਨਾਂ ਟੁੱਟਦੇ ਵੀ ਨੇ ਤੇ ਨਵੇਂ ਵੀ ਬਣਦੇ ਨੇ, ਇਹ ਵੀ ਹੋਵੇਗਾ। ਇਸ ਵਿੱਚ ਹਮੇਸ਼ਾ ਇੱਕ ਹੀ ਉਤਪਾਦ ਬਣਦਾ ਹੈ, ਇਹ ਗਲਤ ਹੈ, ਤੇ ਆਪਣਾ ਸਹੀ ਉੱਤਰ ਆ ਜਾਏਗਾ ਚੌਥਾ। ਨੈਕਸਟ ਚੌਥਾ ਪ੍ਰਸ਼ਨ ਆਪਣੇ ਕੋਲ ਆ ਗਿਆ, ਹੇਠ ਲਿਖੀਆਂ ਵਿੱਚੋਂ ਕਿਹੜੀ ਇੱਕ ਬਲਨ ਪ੍ਰਤੀਕਿਰਿਆ ਦੀ ਵਿਸ਼ੇਸ਼ਤਾ ਹੈ? ਜਿਹੜੀ ਬਲਨ ਪ੍ਰਤੀਕਿਰਿਆ ਹੈ, ਜਦੋਂ ਇਹ ਕਿਰਿਆ ਹੁੰਦੀ ਹੈ ਤੇ ਕਾਰਬਨ ਡਾਈਆਕਸਾਈਡ ਤੇ ਪੈਦਾ ਪਾਣੀ ਪੈਦਾ ਹੁੰਦੇ ਨੇ, ਤੇ ਆਪਣਾ ਸਹੀ ਉੱਤਰ ਆ ਜਾਏਗਾ ਤੀਸਰਾ। ਪ੍ਰਸ਼ਨ ਨੰਬਰ ਪੰਜਵਾਂ, ਉਪਰੋਕਤ ਵਿਖਾਏ ਗਏ ਪਾਣੀ ਦੇ ਬਿਜਲਈ ਅਪਘਟਨ ਵਿੱਚੋਂ ਐਨੋਡ ਤੇ ਕਿਹੜੀ ਗੈਸ ਇਕੱਠੀ ਹੁੰਦੀ ਹੈ? ਬੇਟੇ, ਜਿਹੜੀ ਐਨੋਡ ਹੁੰਦੀ ਹੈ, ਉਹਦੇ ਉੱਪਰ ਆਕਸੀਜਨ ਗੈਸ ਇਕੱਠੀ ਹੁੰਦੀ ਹੈ ਤੇ ਕੈਥੋਡ ਦੇ ਉੱਪਰ ਹਾਈਡਰੋਜਨ। ਇਹ ਤੁਸੀਂ ਯਾਦ ਰੱਖਣਾ ਹੈ। ਤੇ ਇਸ ਲਈ ਇਹਨਾਂ ਐਨੋਡ ਤੇ ਪੁੱਛਿਆ ਹੈ, ਤੇ ਐਨੋਡ ਵਾਸਤੇ ਕਿਹੜਾ ਆਨਸਰ ਆ ਜਾਏਗਾ ਆਪਣੇ ਕੋਲ? ਦੂਸਰਾ, ਆਕਸੀਜਨ। ਛੇਵਾਂ ਪ੍ਰਸ਼ਨ, ਜਤਿੰਦਰ ਨੇ ਵੇਖਿਆ ਕਿ ਮੈਗਨੀਸ਼ੀਅਮ ਰਿਬਨ ਅੱਖਾਂ ਨੂੰ ਚੁੰਧਿਆਉਣ ਵਾਲੀ ਤੇਜ਼ ਚਿੱਟੀ ਰੋਸ਼ਨੀ ਦਿੰਦਾ ਹੋਇਆ ਜਲਿਆ ਅਤੇ ਚਿੱਟੇ ਪਾਊਡਰ ਵਿੱਚ ਬਦਲ ਗਿਆ। ਜਦੋਂ ਜਤਿੰਦਰ ਨੇ ਇਸ ਚਿੱਟੇ ਪਾਊਡਰ ਨੂੰ ਪਾਣੀ ਪਾ ਕੇ ਘੋਲ ਵਿੱਚ ਲਿਟਮਸ ਪੇਪਰ ਨੂੰ ਡੁਬੋਇਆ ਤਾਂ ਲਾਲ ਲਿਟਮਸ ਪੇਪਰ ਨੀਲਾ ਹੋ ਗਿਆ। ਹੁਣ ਆਪਾਂ ਨੂੰ ਪਤਾ ਹੈ ਕਿ ਜਿਹੜਾ ਲਿਟਮਸ ਪੇਪਰ ਹੈ, ਜਦੋਂ ਲਾਲ ਲਿਟਮਸ ਪੇਪਰ ਨੀਲਾ ਹੋ ਜਾਵੇ ਤਾਂ ਉਹ ਘੋਲ ਖਾਰੀ ਹੋਵੇਗਾ। ਤੇ ਇਸ ਲਈ ਉਹਨਾਂ ਪੁੱਛਿਆ ਕਿ ਇਹ ਇਸ ਤਰ੍ਹਾਂ ਜਤਿੰਦਰ ਨੂੰ ਕੀ ਪਤਾ ਲੱਗਿਆ? ਇਹ ਪਤਾ ਲੱਗਿਆ ਕਿ ਜਿਹੜਾ ਘੋਲ ਹੈ, ਉਸ ਦਾ ਸੁਭਾਅ ਕੀ ਹੈ? ਖਾਰੀ। ਤੇ ਆਪਣੇ ਕੋਲ ਦੂਸਰਾ ਆਪਸ਼ਨ ਸਹੀ ਉੱਤਰ ਹੈ ਤੇ ਆਪਣਾ ਆਨਸਰ ਆ ਜਾਏਗਾ। ਅੱਗੇ ਆ ਗਿਆ ਆਪਣੇ ਕੋਲ ਸੱਤਵਾਂ ਪ੍ਰਸ਼ਨ, ਤਾਪ ਨਿਕਾਸੀ ਕਿਰਿਆਵਾਂ ਨੂੰ ਪੜ੍ਹਦਿਆਂ ਅਕਵੀਰ ਨੇ ਇਹ ਜਾਣਿਆ ਕਿ ਸਾਡੇ ਸਰੀਰ ਵਿੱਚ ਹੋ ਰਹੀ ਕਿਰਿਆ ਵੀ ਤਾਪ ਨਿਕਾਸੀ ਹੈ। ਇਸ ਕਿਰਿਆ ਦੀ ਪਛਾਣ ਕਰੋ। ਜਿਹੜੀ ਸਾਹ ਕਿਰਿਆ ਹੁੰਦੀ ਹੈ, ਇਹ ਤਾਪ ਨਿਕਾਸੀ ਕਿਰਿਆ ਹੁੰਦੀ ਹੈ, ਤੇ ਸਹੀ ਉੱਤਰ ਆ ਜਾਏਗਾ ਦੂਸਰਾ। ਅੱਠਵਾਂ ਪ੍ਰਸ਼ਨ, ਫੈਰਸ ਸਲਫੇਟ ਦੇ ਕ੍ਰਿਸਟਲਾਂ ਨੂੰ ਗਰਮ ਕਰਨ ਲੱਗਿਆਂ ਕਿਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ? ਬੇਟੇ, ਪਹਿਲਾ ਆਪਸ਼ਨ ਹੈਗਾ ਉਬਾਲ ਪਰਖ ਨਲੀ ਦਾ ਮੂੰਹ ਆਪਣੇ ਵੱਲ ਹੋਣਾ ਚਾਹੀਦਾ ਹੈ, ਇਹ ਵੀ ਬਿਲਕੁਲ ਗਲਤ ਹੈ। ਉਬਾਲ ਪਰਖ ਨਲੀ ਦਾ ਮੂੰਹ ਗੁਆਂਢੀ ਵੱਲ ਹੋਣਾ ਚਾਹੀਦਾ, ਇਹ ਵੀ ਬਿਲਕੁਲ ਗਲਤ ਹੈ। ਉਬਾਲ ਪਰਖ ਨਲੀ ਦਾ ਮੂੰਹ ਆਪਣੇ ਗੁਆਂਢੀ ਜਾਂ ਆਪਣੇ ਵੱਲ ਨਹੀਂ ਹੋਣਾ ਚਾਹੀਦਾ, ਬਿਲਕੁਲ ਸਹੀ ਹੈ। ਜਦੋਂ ਵੀ ਤੁਸੀਂ ਕੋਈ ਪ੍ਰਯੋਗ ਕਰਦੇ ਹੋ ਤੇ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਹੁੰਦਾ ਹੈ, ਤੇ ਇਸ ਵਿੱਚ ਤਾਂ ਬਹੁਤ ਜ਼ਰੂਰੀ ਹੈ।
ਨੌਵਾਂ ਪ੍ਰਸ਼ਨ, ਅਨੀਤਾ ਨੇ ਬਾਜ਼ਾਰ ਵਿੱਚੋਂ ਮਠਿਆਈਆਂ ਖਰੀਦੀਆਂ। ਕੁਝ ਦਿਨਾਂ ਬਾਅਦ ਮਠਿਆਈਆਂ ਵਿੱਚੋਂ ਅਜੀਬ ਦੁਰਗੰਧ ਆ ਰਹੀ ਸੀ। ਅਜਿਹਾ ਕਿਸ ਪ੍ਰਕਾਰ ਕਿਸ ਪ੍ਰਕਿਰਿਆ ਕਾਰਨ ਹੋਇਆ? ਤੇ ਬੇਟੇ, ਜਦੋਂ ਇਹ ਇਹਨਾਂ 'ਚ ਆਕਸੀਕਰਨ ਹੋ ਜਾਂਦਾ ਹੈ, ਉਹਦੇ ਕਾਰਨ ਇਹ ਸਾਰਾ ਕੁਝ ਵਾਪਰਦਾ ਹੈ ਤੇ ਆਪਣਾ ਆਨਸਰ ਕੀ ਆ ਜਾਏਗਾ? ਦੂਸਰਾ ਸਹੀ। ਦਸਵਾਂ ਪ੍ਰਸ਼ਨ, ਅਧਿਆਪਕ ਨੇ ਦਾਣੇਦਾਰ ਜ਼ਿੰਕ ਉੱਤੇ ਹਾਈਡਰੋਕਲੋਰਿਕ ਐਸਿਡ ਪਾ ਕੇ ਵਿਦਿਆਰਥੀਆਂ ਨੂੰ ਪ੍ਰਯੋਗਸ਼ਾਲਾ ਵਿੱਚ ਦੱਸਿਆ ਕਿ ਇਸ ਰਸਾਇਣਿਕ ਕਿਰਿਆ ਵਿੱਚ ਅਜਿਹੀ ਗੈਸ ਦੀ ਉਤਪਤੀ ਹੋਈ ਜਿਸ ਕੋਲ ਬਲਦੀ ਮੋਮਬੱਤੀ ਲੈ ਕੇ ਜਾਣ ਨਾਲ ਪੋਪ ਆਵਾਜ਼ ਆਉਂਦੀ ਹੈ। ਇਹ ਕਿਹੜੀ ਗੈਸ ਹੈ? ਇਹ ਬੇਟੇ ਆਪਾਂ ਕਿਰਿਆ ਕੀਤੀ ਸੀ, ਆਪਾਂ ਉੱਥੇ ਟੈਸਟ ਵੀ ਕੀਤਾ ਸੀ ਕਿ ਜਦੋਂ ਵੀ ਆਪਾਂ ਹਾਈਡਰੋਕਲੋਰਿਕ ਐਸਿਡ ਦੇ ਵਿੱਚ ਜ਼ਿੰਕ ਨੂੰ ਪਾਇਆ ਸੀ ਤੇ ਉਸ ਦੇ ਵਿੱਚੋਂ ਇੱਕ ਗੈਸ ਨਿਕਲੀ ਸੀ, ਤੇ ਜਦੋਂ ਆਪਾਂ ਗੈਸ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਪੌਪ ਸਾਊਂਡ ਨਾਲ ਗੈਸ ਬਲੀ ਸੀ, ਤੇ ਉਹ ਗੈਸ ਕਿਹੜੀ ਸੀ? Hydrogen gas. ਤੇ ਆਪਣਾ ਸਹੀ ਉੱਤਰ ਆ ਜਾਏਗਾ ਹਾਈਡਰੋਜਨ ਗੈਸ। ਗਿਆਰ੍ਹਵਾਂ ਪ੍ਰਸ਼ਨ, ਸੁਰਿੰਦਰ ਨੇ ਆਪਣੇ ਘਰ ਲੋਹੇ ਦੀਆਂ ਵਸਤੂਆਂ ਨੂੰ ਜੰਗ ਲੱਗੇ ਵੇਖਿਆ ਤੇ ਆਪਣੇ ਸਾਥੀਆਂ ਨਾਲ ਇਸ ਬਾਰੇ ਚਰਚਾ ਕੀਤੀ। ਉਸ ਦੇ ਇੱਕ ਸਾਥੀ ਨੇ ਕਿਹਾ ਕਿ ਇਹ ਰਸਾਇਣਿਕ ਕਿਰਿਆ ਕਰਕੇ ਹੋਇਆ ਹੈ। ਇਹ ਰਸਾਇਣਿਕ ਕਿਰਿਆ ਕਿਹੜੇ ਪਦਾਰਥਾਂ ਵਿਚਕਾਰ ਹੋਈ ਹੈ? ਦੇਖੋ ਬੇਟੇ, ਜਦੋਂ ਲੋਹੇ ਨੂੰ ਜੰਗਾਲ ਲੱਗਦਾ ਹੈ ਜਾਂ ਜੰਗ ਲੱਗਦਾ ਹੈ ਤੇ ਇਹ ਹੁੰਦਾ ਹੈ ਜਦੋਂ ਲੋਹੇ, ਪਾਣੀ ਅਤੇ ਆਕਸੀਜਨ ਦੇ ਵਿਚਕਾਰ ਕਿਰਿਆ ਹੁੰਦੀ ਹੈ, ਤੇ ਆਪਣਾ ਆਨਸਰ ਆ ਜਾਏਗਾ ਚੌਥਾ ਸਹੀ। ਬਾਰ੍ਹਵਾਂ ਪ੍ਰਸ਼ਨ, ਹਰਮਨ ਦੇ ਅਧਿਆਪਕ ਨੇ ਦੱਸਿਆ ਕਿ ਹਰੇਕ ਰਸਾਇਣਿਕ ਕਿਰਿਆ ਨੂੰ ਸੰਤੁਲਿਤ ਕਰਨਾ ਜ਼ਰੂਰੀ ਹੈ। ਹਰਮਨ ਨੇ ਜਦੋਂ ਇਸ ਦਾ ਕਾਰਨ ਪੁੱਛਿਆ ਤਾਂ ਅਧਿਆਪਕ ਨੇ ਦੱਸਿਆ ਕਿ ਅਜਿਹਾ ਡੈਸ਼ ਅਧੀਨ ਹੁੰਦਾ ਹੈ। ਬੇਟੇ, ਜਿਹੜਾ ਇਹਨਾਂ ਨੂੰ ਸੰਤੁਲਨ ਕਰਦੇ ਆ ਉਹ ਇਹਨਾਂ ਦੇ ਪੁੰਜ ਸੁਰੱਖਿਆ ਨਿਯਮ ਦੇ ਅਧੀਨ ਹੁੰਦਾ ਹੈ, ਤੇ ਆਪਣਾ ਤੀਸਰਾ ਆਨਸਰ ਸਹੀ ਹੋ ਜਾਏਗਾ। ਤੇਰ੍ਹਵਾਂ ਪ੍ਰਸ਼ਨ, ਮੀਰਾ ਨੇ ਦੂਹਰਾ ਵਿਸਥਾਪਨ ਕਿਰਿਆ ਬਾਰੇ ਪੜ੍ਹਿਆ। ਕੀ ਤੁਸੀਂ ਹੇਠਾਂ ਦਿੱਤੀਆਂ ਕਿਰਿਆਵਾਂ ਵਿੱਚੋਂ ਪਛਾਣ ਸਕਦੇ ਹੋ ਕਿ ਕਿਹੜੀ ਸਮੀਕਰਨ ਦੂਹਰਾ ਵਿਸਥਾਪਨ ਕਿਰਿਆ ਨੂੰ ਦਰਸਾਉਂਦੀ ਹੈ? ਬੇਟੇ, ਜਿਹੜੀ ਆਪਣੇ ਕੋਲ ਪਹਿਲੀ ਹੈ ਇਹਦਾ ਸਿਰਫ ਕਲਾ ਵਿਸਥਾਪਨ ਦਰਸਾ ਰਹੀ ਹੈ, ਦੂਸਰੀ ਅਪਘਟਨ ਦਰਸਾ ਰਹੀ ਹੈ, ਜਿਹੜੀ ਤੀਸਰੀ ਹੈ ਇਹ ਦੂਹਰਾ ਵਿਸਥਾਪਨ ਦਰਸਾ ਰਹੀ ਹੈ। ਤਾਂ ਆਪਣਾ ਸਹੀ ਉੱਤਰ ਆ ਜਾਏਗਾ ਤੀਸਰੀ ਆਪਸ਼ਨ। ਤੇ ਜਿਹੜਾ ਚੌਥਾ ਹੈ ਇਹ ਸੰਯੋਜਨ ਕਿਰਿਆ ਦਰਸਾ ਰਹੀ ਹੈ, ਤੇ ਆਪਣਾ ਆਨਸਰ ਕੀ ਆ ਜਾਏਗਾ? ਤੀਸਰਾ। ਚੌਦਵਾਂ ਪ੍ਰਸ਼ਨ, ਅਰਜੁਨ ਨੇ ਵੇਖਿਆ ਕਿ ਚਾਈਨਾ ਡਿਸ਼ ਵਿੱਚ ਰੱਖੇ ਸਿਲਵਰ ਕਲੋਰਾਈਡ ਦਾ ਚਿੱਟਾ ਰੰਗ ਸੂਰਜ ਦੀ ਰੋਸ਼ਨੀ ਪੈਣ ਤੋਂ ਬਾਅਦ ਸਲੇਟੀ ਹੋ ਗਿਆ। ਅਜਿਹਾ ਕਿਹੜੀ ਕਿਰਿਆ ਕਰਕੇ ਹੋਇਆ ਹੈ? ਦੇਖੋ ਬੇਟੇ, ਜਦੋਂ ਇਹਨਾਂ ਦੀ ਅਪਘਟਨ ਕਿਰਿਆ ਹੁੰਦੀ ਹੈ ਤੇ ਉਹਦੇ ਕਾਰਨ ਅਜਿਹਾ ਹੁੰਦਾ ਹੈ, ਤੇ ਆਪਣਾ ਸਹੀ ਉੱਤਰ ਆ ਜਾਏਗਾ ਪਹਿਲਾ। ਪੰਦਰਵਾਂ ਪ੍ਰਸ਼ਨ, ਜਦੋਂ ਕੈਲਸ਼ੀਅਮ ਕਾਰਬੋਨੇਟ ਨੂੰ ਗਰਮ ਕੀਤਾ ਜਾਂਦਾ ਹੈ ਤਾਂ ਕੈਲਸ਼ੀਅਮ ਆਕਸਾਈਡ ਅਤੇ ਕਾਰਬਨ ਡਾਈਆਕਸਾਈਡ ਬਣਦੇ ਹਨ। ਇਸ ਕਿਸ ਇਹ ਕਿਸ ਤਰ੍ਹਾਂ ਦੀ ਕਿਰਿਆ ਹੈ? ਦੇਖੋ, ਕੈਲਸ਼ੀਅਮ ਕਾਰਬੋਨੇਟ ਨੂੰ ਜਦੋਂ ਆਪਾਂ ਗਰਮ ਕਰਦੇ ਹਾਂ ਤੇ ਇਹ ਕੈਲਸ਼ੀਅਮ ਆਕਸਾਈਡ ਤੇ ਕਾਰਬਨ ਡਾਈਆਕਸਾਈਡ ਵਿੱਚ ਟੁੱਟਦਾ ਹੈ, ਤੇ ਇਹ ਅਪਘਟਨ ਕਿਰਿਆ ਹੈ, ਤੇ ਆਪਣਾ ਸਹੀ ਉੱਤਰ ਆ ਜਾਏਗਾ ਅਪਘਟਨ ਕਿਰਿਆ। ਇਹ ਸੀ ਬੇਟੇ ਆਪਣੇ ਅੱਜ ਦੇ ਪੰਦਰਾਂ ਪ੍ਰਸ਼ਨ।